ਅੱਜ ਦੀ Punjabi ਜੀ ਕੇ ਦੀ ਕੱਖਿਆ ਨੂੰ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਦਾ ਜੀ ਆਇਆਂ ਨੂੰ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵਿਦਿਆਰਥੀਓ, ਅੱਜ ਦੀ ਕੱਖਿਆ ਵਿੱਚ ਤੁਹਾਡੇ ਲਈ ਜੀਕੇ ਦੇ ਕੁਝ ਨਵੇਂ ਪ੍ਰਸ਼ਨ ਲੈ ਕੇ ਆਇਆ ਸੀ। ਵੇਖੋ ਜੀ ਅੱਜ ਦੇ ਨਵੇਂ ਪ੍ਰਸ਼ਨ ਕਿਹੜੇ ਹਨ। ਤੇ ਪਹਿਲਾ ਪ੍ਰਸ਼ਨ ਕਿਹੜਾ ਸੀ? ਕੋਹਿਨੂਰ ਹੀਰਾ ਅਤੇ ਤਖਤੇ ਤਾਊਸ ਨੂੰ ਕੌਣ ਲੁੱਟ ਕੇ ਲੈ ਗਿਆ ਸੀ? ਨਾਦਿਰ ਸ਼ਾਹ। ਕੋਹਿਨੂਰ ਹੀਰਾ ਅਤੇ ਤਖਤੇ ਆਊਸ ਕੋਹਿਨੂਰ ਹੀਰਾ ਸੌਰੀ ਕੋਹਿਨੂਰ ਹੀਰਾ ਅਤੇ ਤਖਤੇ ਤਾਊਸ ਨੂੰ ਨਾਦਿਰ ਸ਼ਾਹ ਲੁੱਟ ਕੇ ਲੈ ਗਿਆ ਸੀ। ਆਜ਼ਾਦੀ ਦੀ ਪਹਿਲੀ ਲੜਾਈ ਕਦੋਂ ਲੜੀ ਗਈ ਸੀ? ਅਠਾਰਾਂ ਸੌ ਅਠਾਰਾਂ ਸੌ ਸਤਵੰਜਾ ਵਿੱਚ। ਆਜ਼ਾਦੀ ਦੀ ਪਹਿਲੀ ਲੜਾਈ ਅਠਾਰਾਂ ਸੌ ਸਤਵੰਜਾ ਵਿੱਚ ਲੜੀ ਗਈ ਸੀ। ਤੇ ਤੀਜਾ ਪ੍ਰਸ਼ਨ ਕਿਹੜਾ ਸੀ? ਆਰੀਏ ਦੇ ਜੀਵਨ ਦਾ ਕੇਂਦਰ ਕਿੱਥੇ ਸੀ? ਕਾਲੀਬੰਗਨ। ਆਰੀਏ ਦੇ ਜੀਵਨ ਦਾ ਕੇਂਦਰ ਕਾਲੀਬੰਗਨ ਵਿੱਚ ਸੀ। ਤੇ ਚੌਥਾ ਪ੍ਰਸ਼ਨ ਕਿਹੜਾ ਸੀ? ਪੰਚਾਲ ਰਾਜ ਦੀ ਰਾਜਧਾਨੀ ਦਾ ਕੀ ਨਾਮ ਸੀ? ਅੱਛੀ ਹਰਤ। ਪੰਚਾਲ ਰਾਜ ਦੀ ਪੰਚਾਲ ਰਾਜ ਦੀ ਰਾਜਧਾਨੀ ਦਾ ਨਾਮ ਅੱਛੀ ਹਰਤ ਸੀ। ਤੇ ਪੰਜਵਾਂ ਪ੍ਰਸ਼ਨ ਕਿਹੜਾ ਸੀ? ਜੈਨ ਧਰਮ ਦੇ ਕਿੰਨੇ ਰਤਨ ਹਨ? ਤਿੰਨ। ਜੈਨ ਧਰਮ ਦੇ ਕਿੰਨੇ ਰਤਨ ਮੰਨੇ ਗਏ ਹਨ? ਤਿੰਨ। ਤੇ ਛੇਵਾਂ ਪ੍ਰਸ਼ਨ ਕਿਹੜਾ ਸੀ? ਸਿਕੰਦਰ ਦਾ ਪਿਤਾ ਫਿਲਿਪ ਕਿੱਥੋਂ ਦਾ ਰਾਜਾ ਸੀ? ਮਕਦੂਨੀਆ ਦਾ। ਕੀ ਪੁੱਛਿਆ ਗਿਆ ਸੀ? ਸਿਕੰਦਰ ਦਾ ਪਿਤਾ ਫਿਲਿਪ ਕਿੱਥੇ ਦਾ ਰਾਜਾ ਸੀ? ਮਕਦੂਨੀਆ ਦਾ। ਅੱਗੇ ਵਾਲਾ ਪ੍ਰਸ਼ਨ ਸੱਤਵਾਂ ਕਿਹੜਾ ਸੀ? ਭਾਰਤ ਦਾ ਨੈਪੋਲੀਅਨ ਕਿਸ ਨੂੰ ਕਿਹਾ ਜਾਂਦਾ ਸੀ? ਸਮੁੰਦਰ ਗੁਪਤ ਨੂੰ। ਸਮੁੰਦਰ ਗੁਪਤ ਨੂੰ ਭਾਰਤ ਦਾ ਸਮੁੰਦਰ ਗੁਪਤ ਭਾਰਤ ਦਾ ਨੈਪੋਲੀਅਨ ਕਿਸ ਨੂੰ ਕਿਹਾ ਜਾਂਦਾ ਸੀ? ਸਮੁੰਦਰ ਗੁਪਤ ਨੂੰ। ਬਈ ਸਮੁੰਦਰ ਗੁਪਤ ਨੂੰ ਭਾਰਤ ਦਾ ਨੈਪੋਲੀਅਨ ਕਿਹਾ ਜਾਂਦਾ ਸੀ। ਤੇ ਅੱਠਵਾਂ ਪ੍ਰਸ਼ਨ ਕਿਹੜਾ ਸੀ? ਹਰਸ਼ ਸਾਰੇ ਧਰਮਾਂ ਦਾ ਪੂਰਾ ਆਦ ਸਤਿਕਾਰ ਕਰਦਾ ਸੀ। ਤੇ ਨੌਵਾਂ ਪ੍ਰਸ਼ਨ ਕਿਹੜਾ ਸੀ? ਮੁਹੰਮਦ ਸਾਹਿਬ ਦਾ ਜਨਮ ਕਦੋਂ ਹੋਇਆ? ਪੰਦਰਾਂ ਸੌ ਸੱਤਰ ਈਸਵੀ ਵਿੱਚ। ਮੁਹੰਮਦ ਸਾਹਿਬ ਦਾ ਜਨਮ ਕਦੋਂ ਹੋਇਆ? ਪੰਦਰਾਂ ਸੌ ਸੱਤਰ ਈਸਵੀ ਵਿੱਚ। ਆਰੀਏ ਅੱਗੇ ਵਾਲਾ ਪ੍ਰਸ਼ਨ ਕਿਹੜਾ ਸੀ? ਆਰੀਏ ਦੇ ਸਮੇਂ ਵਿੱਚ ਪੰਜਾਬ ਦਾ ਕੀ ਨਾਮ ਸੀ? ਆਰੀਏ ਦੇ ਸਮੇਂ ਵਿੱਚ ਪੰਜਾਬ ਦਾ ਨਾਮ ਸਪਤ ਸਿੰਧੂ ਸੀ। ਇੱਕ ਵਾਰ ਹੋਰ ਦੱਸਦਾ ਸੀ ਪ੍ਰਸ਼ਨ ਨੰਬਰ ਦਸਵਾਂ ਹੋਰ ਇੱਕ ਵਾਰ ਹੋਰ ਵੇਖੋ ਜੀ, ਆਰੀਏ ਦੇ ਸਮੇਂ ਵਿੱਚ ਪੰਜਾਬ ਦਾ ਨਾਮ ਕੀ ਸੀ? ਸਪਤ ਸਿੰਧੂ। ਤੇ ਗਿਆਰ੍ਹਵਾਂ ਪ੍ਰਸ਼ਨ ਕਿਹੜਾ ਸੀ? ਮਹਾਤਮਾ ਬੁੱਧ ਨੇ ਆਪਣਾ ਪ੍ਰਚਾਰ ਕਿਹੜੀ ਭਾਸ਼ਾ ਵਿੱਚ ਕੀਤਾ ਸੀ? ਪਾਲੀ ਵਿੱਚ ਕੀਤਾ ਸੀ। ਸਿਕੰਦਰ ਕਿਸ ਦੇਸ਼ ਦਾ ਰਹਿਣ ਵਾਲਾ ਸੀ? ਸਿਕੰਦਰ ਯੂਨਾਨ ਦਾ ਸੀ। ਉਹਨਾਂ ਦਾ ਜਨਮ ਤਿੰਨ ਸੌ ਛਪੰਜਾ ਈਸਵੀ ਵਿੱਚ ਹੋਇਆ ਸੀ। ਸਿਕੰਦਰ ਯੂਨਾਨ ਦਾ ਰਹਿਣ ਵਾਲਾ ਸੀ। ਉਹਨਾਂ ਦਾ ਜਨਮ ਤਿੰਨ ਸੌ ਛਪੰਜਾ ਈਸਵੀ ਵਿੱਚ ਹੋਇਆ ਸੀ। ਗਿਆਰ੍ਹਵਾਂ ਤੇ ਬਾਰ੍ਹਵਾਂ ਪ੍ਰਸ਼ਨ ਹੋਰ ਦੱਸਦਾ ਸੀ, ਮਹਾਤਮਾ ਬੁੱਧ ਨੇ ਆਪਣਾ ਪ੍ਰਚਾਰ ਕਿਹੜੀ ਭਾਸ਼ਾ ਵਿੱਚ ਕੀਤਾ ਸੀ? ਪਾਲੀ ਵਿੱਚ। ਆ ਗਿਆਰ੍ਹਵਾਂ ਸੀ। ਤੇ ਬਾਰ੍ਹਵਾਂ ਪ੍ਰਸ਼ਨ ਨੰਬਰ ਬਾਰਾਂ ਵਿੱਚ ਕੀ ਪੁੱਛਿਆ ਗਿਆ ਸੀ? ਸਿਕੰਦਰ ਕਿਸ ਦੇਸ਼ ਕਿੱਥੇ ਦਾ ਰਹਿਣ ਵਾਲਾ ਸੀ? ਸਿਕੰਦਰ ਯੂਨਾਨ ਦਾ ਰਹਿਣ ਵਾਲਾ ਸੀ ਤੇ ਉਹਨਾਂ ਦਾ ਜਨਮ ਪੰਜ ਸੌ ਤਿੰਨ ਸੌ ਛਪੰਜਾ ਈਸਵੀ ਵਿੱਚ ਹੋਇਆ ਸੀ, ਤਿੰਨ ਸੌ ਛਪੰਜਾ ਈਸਵੀ ਵਿੱਚ।
ਤੇ ਪ੍ਰਸ਼ਨ ਨੰਬਰ ਤੇਰਾਂ ਕਿਹੜਾ ਸੀ? ਆਰੀਆ ਭੱਟ ਕੌਣ ਸੀ? ਗਣਿਤ ਵਿਦਵਾਨ ਸੀ, ਗਣਿਤ ਵਿਦਵਾਨ ਸੀ। ਤੇ ਚੌਦਾਂ ਵਿੱਚ ਕੀ ਪੁੱਛਿਆ ਗਿਆ ਸੀ? ਇਸਲਾਮ ਧਰਮ ਦਾ ਮੋਢੀ ਕੌਣ ਸੀ? ਹਜ਼ਰਤ ਮੁਹੰਮਦ ਸਾਹਿਬ ਸੀ। ਤੇ ਇਸਲਾਮ ਧਰਮ ਦਾ ਜਨਮ ਅਰਬ ਦੇਸ਼ ਵਿੱਚ ਹੋਇਆ ਸੀ। ਤੇ ਤੇਰਾਂ ਚੌਦਾਂ ਵਿੱਚ ਕੀ ਪੁੱਛਿਆ ਗਿਆ ਸੀ? ਤੇਰਾਂ ਵਿੱਚ ਕੀ? ਆਰੀਆ ਭੱਟ ਕੌਣ ਸੀ? ਗਣਿਤ ਵਿਦਵਾਨ ਸੀ। ਤੇ ਚੌਦਾਂ ਵਿੱਚ ਇਸਲਾਮ ਧਰਮ ਦਾ ਮੋਢੀ ਕੌਣ ਸੀ? ਇਸਲਾਮ ਧਰਮ ਦਾ ਮੋਢੀ ਮੁਹੰਮਦ ਸੀ। ਇਸਲਾਮ ਧਰਮ ਦਾ ਮੋਢੀ ਕੌਣ ਸੀ? ਸੌਰੀ, ਇਸਲਾਮ ਧਰਮ ਦਾ ਮੋਢੀ ਕੌਣ ਸੀ? ਹਜ਼ਰਤ ਮੁਹੰਮਦ ਸਾਹਿਬ ਸੀ। ਤੇ ਇਸਲਾਮ ਧਰਮ ਦਾ ਜਨਮ ਅਰਬ ਦੇਸ਼ ਵਿੱਚ ਹੋਇਆ ਸੀ। ਅੱਗੇ ਵਾਲਾ ਪ੍ਰਸ਼ਨ ਕਿਹੜਾ ਸੀ? ਪੰਦਰਵਾਂ ਪ੍ਰਸ਼ਨ ਨੰਬਰ ਪੰਦਰਾਂ, ਪਹੀਏ ਦੀ ਘਾਟ ਕਿਸਨੇ ਕੱਢੀ? ਇੱਕ ਤਰਖਾਣ ਨੇ ਪਹੀਏ ਦੀ ਘਾਟ ਕੱਢੀ। ਤੇ ਸੋਲ੍ਹਵਾਂ ਕਿਹੜਾ ਸੀ? ਆਰੀਆ ਨੇ ਕਿੰਨੇ ਵੇਦਾਂ ਦੀ ਰਚਨਾ ਕੀਤੀ? ਆਰੀਆ ਨੇ ਚਾਰ ਵੇਦਾਂ ਦੀ ਰਚਨਾ ਕੀਤੀ। ਰਿਗਵੇਦ ਦਾ ਸਮਾਂ ਕੀ ਸੀ? ਪੰਦਰਾਂ ਸੌ ਈਸਵੀ ਪੂਰਵ। ਤੇ ਸੋਲਾਂ ਤੇ ਸਤਾਰਾਂ ਵਿੱਚ ਕੀ? ਪ੍ਰਸ਼ਨ ਨੰਬਰ ਸੋਲਾਂ ਤੇ ਸਤਾਰਾਂ ਵਿੱਚ ਆਰੀਆ ਨੇ ਕਿੰਨੇ ਵੇਦਾਂ ਦੀ ਰਚਨਾ ਕੀਤੀ? ਆਰੀਆ ਨੇ ਚਾਰ ਵੇਦਾਂ ਦੀ ਰਚਨਾ ਕੀਤੀ। ਤੇ ਰਿਗਵੇਦ ਦਾ ਸਮਾਂ ਕੀ ਸੀ? ਰਿਗਵੇਦ ਦਾ ਰਚਨਾ ਕਾਲ ਕੀ ਸੀ? ਰਿਗਵੇਦ ਦਾ ਰਚਨਾ ਕਾਲ ਪੰਦਰਾਂ ਸੌ ਈਸਵੀ ਪੂਰਵ ਸੀ। ਤੇ ਅੱਗੇ ਪ੍ਰਸ਼ਨ ਨੰਬਰ ਅਠਾਰਾਂ ਵਿੱਚ ਕੀ ਸੀ? ਅਠਾਰਾਂ, ਗੌਤਮ ਬੁੱਧ ਦਾ ਜਨਮ ਕਦੋਂ ਹੋਇਆ? ਪੰਜ ਸੌ ਪੰਜ ਸੌ ਸਤਾਹਠ ਈਸਵੀ ਪੂਰਵ। ਗੌਤਮ ਬੁੱਧ ਦਾ ਜਨਮ ਕਦੋਂ ਹੋਇਆ? ਪੰਜ ਸੌ ਸਤਾਹਠ ਈਸਵੀ ਪੂਰਵ। ਸਿਕੰਦਰ ਨੇ ਸਿੱਖਿਆ ਕਿੱਥੋਂ ਪ੍ਰਾਪਤ ਕੀਤੀ? ਅਰਸਤੂ ਕੋਲੋਂ। ਪ੍ਰਸ਼ਨ ਨੰਬਰ ਅਠਾਰਾਂ ਤੇ ਉੱਨੀ ਵਿੱਚ ਕੀ ਪੁੱਛਿਆ ਗਿਆ ਸੀ? ਗੌਤਮ ਬੁੱਧ ਦਾ ਜਨਮ ਕਦੋਂ ਹੋਇਆ? ਗੌਤਮ ਬੁੱਧ ਦਾ ਜਨਮ ਕਦੋਂ ਹੋਇਆ? ਪੰਜ ਸੌ ਸਤਾਹਠ ਈਸਵੀ ਵਿੱਚ। ਸਿਕੰਦਰ ਨੇ ਸਿੱਖਿਆ ਕਿੱਥੋਂ ਪ੍ਰਾਪਤ ਕੀਤੀ ਸੀ? ਸਿਕੰਦਰ ਨੇ ਅਰਸਤੂ ਕੋਲੋਂ ਸਿੱਖਿਆ ਪ੍ਰਾਪਤ ਕੀਤੀ ਸੀ। ਤੇ ਪ੍ਰਸ਼ਨ ਨੰਬਰ ਵੀਹ ਕਿਹੜਾ ਸੀ? ਚਾਣਕਿਆ ਨੇ ਕਿਹੜਾ ਗ੍ਰੰਥ ਲਿਖਿਆ? ਅਰਥ ਸ਼ਾਸਤਰ। ਚਾਣਕਿਆ ਨੇ ਕਿਹੜਾ ਗ੍ਰੰਥ ਲਿਖਿਆ ਸੀ? ਚਾਣਕਿਆ ਨੇ ਅਰਥ ਸ਼ਾਸਤਰ ਲਿਖਿਆ ਸੀ। ਸਾਡੀ ਅੱਜ ਦੀ ਕੱਖਿਆ ਇੱਥੋਂ ਸਮਾਪਤ ਹੋਈ ਸੀ। ਅੱਜ ਦੀ ਕੱਖਿਆ ਵਿੱਚ ਤੁਹਾਨੂੰ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਮੈਨੂੰ ਦੱਸਣਾ ਜੀ। ਤੇ ਅੱਜ ਦੀ ਕੱਖਿਆ ਨੂੰ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ। ਤੇ ਕੱਖਿਆ ਵੇਖਣ ਲਈ ਸਾਰਿਆਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।